ਅੱਜ ਦੀ ਮੀਟਿੰਗ ਜਿਹੜੀ ਹੋਈ ਹੈ, ਸਾਡੀ ਮਾਨਯੋਗ ਏਡੀਸੀ ਸਾਹਿਬ ਜਨਰਲ ਨੇ ਜਿਹੜੀ ਸਾਡੀ ਮੀਟਿੰਗ ਬੁਲਾਈ ਵਪਾਰ ਮੰਡਲ ਗੁਰਦਾਸਪੁਰ ਵੱਲੋਂ, ਸਮੂਹ ਵਪਾਰੀਆਂ ਨੂੰ ਅੱਜ ਉਹਨਾਂ ਮੈਸੇਜ ਦਿੱਤਾ ਔਰ ਮੈਸੇਜ ਉਹਨਾਂ ਦਾ ਇਹ ਸੀ ਵੀ ਜਿਹੜੇ ਲੋਕ ਨਸ਼ਾ ਕਰਦੇ ਨੇ ਔਰ ਜਿਹੜੇ ਇਨਸ- ਇਨਸਾਨ ਨਸ਼ਾ ਨਹੀਂ ਕਰਦੇ, ਅਗਰ ਉਹ ਤੁਹਾਡੀ ਦੁਕਾਨ ਤੇ ਆਉਂਦੇ ਨੇ, ਜੇ ਉਹ ਨਸ਼ਾ ਨਹੀਂ ਕਰਦੇ ਤੇ ਉਹਨਾਂ ਨੂੰ ਤੁਸੀਂ ਆਪਣੀ ਸ਼ਾਪ ਦੇ ਉੱਤੋਂ ਜਿਹੜਾ ਵੀ ਤੁਸੀਂ ਸਮਾਨ ਵੇਚਦੇ ਹੋ, ਉਹਦਾ ਦਸ ਪਰਸੈਂਟ ਜਿਹੜਾ ਵਾ ਡਿਸਕਾਊਂਟ ਉਹਨਾਂ ਨੂੰ ਦਿੱਤਾ ਜਾਵੇ। ਤੁਸੀਂ ਉਹ ਸਾਡੇ ਨਾਲ ਅਲੱਗ ਕੇ ਅੱਜ ਜੋ ਪੰਜਾਬ ਦੇ ਹਾਲਾਤ ਬਣੇ ਨੇ, ਲਾਅ ਐਂਡ ਆਰਡਰ ਦੀ ਸਥਿਤੀ ਕੀ ਹੈ, ਅੱਜ ਗੁਰਦਾਸਪੁਰ ਦੇ ਲੋਕ ਸਹਿਮੇ ਪਏ ਨੇ, ਵਪਾਰੀ ਸਹਿਮੇ ਪਏ, ਵਪਾਰ ਪੰਜਾਬ ਦਾ ਪੰਜਾਬ ਤੋਂ ਬਾਹਰ ਜਾ ਰਿਹਾ ਵਾ। ਆ ਮੇਰੇ ਬਾਰਡਰ ਜ਼ਿਲ੍ਹੇ ਦੇ ਉੱਤੇ ਫਤਿਹਗੜ੍ਹ ਚੂੜੀਆਂ, ਡੇਰਾ ਬਾਬਾ ਨਾਨਕ, ਤਰਨਤਾਰਨ ਸਾਈਡ ਤੇ ਰੋਜ਼ ਨਿੱਤ ਜਿਹੜੀਆਂ ਉੱਥੇ ਗੋਲੀਆਂ ਚੱਲਦੀਆਂ, ਦੁਕਾਨਦਾਰਾਂ ਨੂੰ ਲੁੱਟਿਆ ਜਾ ਰਿਹਾ, ਦੁਕਾਨਦਾਰਾਂ ਦੇ ਉੱਤੇ ਇੰਨੇ ਅਟੈਕ ਹੋ ਰਹੇ ਨੇ। ਔਰ ਮੈਂ ਉਸ ਪਾਸੇ ਵੀ ਸਰਕਾਰ ਦਾ ਅੱਜ ਜੋ ਮੈਂ ਇਹ ਗੱਲ ਮੰਨਦਾ, ਸਰਕਾਰ ਨੇ ਜਿਹੜਾ ਫੈਸਲਾ ਲਿਆ ਵਾ, ਲੇਟ ਲਿਆ, ਲੇਕਿਨ ਬਹੁਤ ਵਧੀਆ ਲਿਆ ਵਾ, ਸ਼ਲਾਘਾਯੋਗ ਆ। ਨਸ਼ੇ ਦੇ ਖਿਲਾਫ ਅਸੀਂ ਬਿਲਕੁਲ ਨਸ਼ੇ ਦੇ ਖਿਲਾਫ ਹੈ। ਅਸੀਂ ਹਰ ਪੱਖੋਂ ਵਪਾਰ ਮੰਡਲ ਗੁਰਦਾਸਪੁਰ ਔਰ ਮੈਂ ਪੰਜਾਬ ਪ੍ਰਦੇਸ਼ ਵਪਾਰ ਮੰਡਲ ਡਿਸਟ੍ਰਿਕਟ ਯੂਨਿਟ ਗੁਰਦਾਸਪੁਰ ਦਾ ਮੈਂ ਪ੍ਰਧਾਨ ਹੈ। ਅਸੀਂ ਏਡੀਸੀ ਸਾਹਿਬ ਨੂੰ ਭਰੋਸਾ ਦਵਾਇਆ ਕਿ ਅਸੀਂ ਸੌ ਪਰਸੈਂਟ ਗੁਰਦਾਸਪੁਰ ਦਾ ਵਪਾਰੀ ਤੁਹਾਡੇ ਹਰ ਸਹਿਯੋਗ ਦੇ ਨਾਲ ਮੋਢੇ ਨਾਲ ਮੋਢਾ ਲਾ ਖੜਾ ਵਾ। ਪਰ ਇਹਦੇ ਨਾਲ ਸਰਕਾਰ ਨੂੰ ਵੀ ਥੋੜਾ ਜਿਹਾ ਸਾਨੂੰ ਕੀ ਰਿਲੀਫ ਹੈ? ਅਸੀਂ ਤੇ ਦੁਕਾਨਾਂ ਹੀ ਆਪਣੇ ਡਰਦੀਆਂ ਕਰਦੇ ਪਏ ਆ। ਅੱਜ ਹਰ ਦੁਕਾਨਦਾਰ ਤੇ ਚੌਥੀ ਦੁਕਾਨ ਦੇ ਉੱਤੇ ਸਮਾਨ ਖੋਇਆ ਜਾ ਰਿਹਾ, ਲੁੱਟਿਆ ਜਾ ਰਿਹਾ। ਸ਼ਹਿਰ ਦੇ ਵਿੱਚ ਮੈਂ ਦੱਸ ਦਿੰਦਾ ਵੀ ਅ ਪਿਛਲੇ ਸ- ਡੇਢ ਦੋ ਸਾਲ ਦੇ ਵਿੱਚ ਚਾਲੀ ਤੋਂ ਪੰਤਾਲੀ ਚੋਰੀਆਂ ਹੋ ਗਈਆਂ ਨੇ। ਇੱਕ ਵੀ ਚੋਰੀ ਜ਼ਿਲ੍ਹਾ ਪ੍ਰਸ਼ਾਸਨ ਤੋਂ ਅਜੇ ਟਰੇਸ ਨਹੀਂ ਹੋਈ, ਜਿਨ੍ਹਾਂ ਵਿੱਚ ਚਾਰ ਪੰਜ ਮੇਜਰ ਚੋਰੀਆਂ ਜਿਹੜੀਆਂ ਨੇ, ਇੰਪਰੂਵਮੈਂਟ ਟਰਸਟ ਦੇ ਵਿੱਚ ਪੈਂਤੀ ਚਾਲੀ ਲੱਖ ਰੁਪਏ ਚੋਰੀ ਹੋਈ, ਉਹ ਨਹੀਂ ਟਰੇਸ ਹੋਈ। ਸਾਡੇ ਗੁਰਦਾਸਪੁਰ ਚ ਨਹਿਰੂ ਪਾਰਕ ਦੇ ਵਿੱਚ ਮੋਬਾਈਲਾਂ ਦੀ ਦੁਕਾਨ ਤੇ ਚੋਰੀ ਪੱਚੀ ਤੀਹ ਲੱਖ ਰੁਪਏ, ਉਹ ਨਹੀਂ ਚੋਰੀ ਟਰੇਸ ਹੋਈ। ਜਿਹੜੀ ਕਾਨਵਨ ਰੋਡ ਤੇ ਸਾਡੇ ਵਪਾਰੀ ਭਰਾ ਸਰਾਫ ਰਾਮ ਲੁਭਾਇਆ ਜੀ ਦੇ ਘਰ ਡਾਕਾ ਪਿਆ, ਅੱਜ ਤੱਕ ਉਹ ਨਹੀਂ। ਮਤਲਬ ਇੱਕ ਮੈਂ ਕਿੰਨੀਆਂ ਕਿ ਤੁਹਾਨੂੰ ਦੱਸਾਂ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿੱਥੇ ਨਸ਼ੇ ਦੇ ਖਿਲਾਫ ਤੁਸੀਂ ਯੁੱਧ ਛੇੜਿਆ, ਲਾਅ ਐਂਡ ਆਰਡਰ ਦੀ ਸਥਿਤੀ ਨੂੰ ਵੀ ਨਾਲ ਕੰਟਰੋਲ ਕਰੋ। ਅਸੀਂ ਸਾਡੇ ਵੱਲੋਂ, ਅਸੀਂ ਵਪਾਰ ਮੰਡਲ ਗੁਰਦਾਸਪੁਰ, ਜ਼ਿਲ੍ਹਾ ਗੁਰਦਾਸਪੁਰ ਤੁਹਾਡੇ ਨਾਲ ਵੈ, ਚਟਾਨ ਦੀ ਤਰ੍ਹਾਂ ਖੜੇ ਆ, ਨਸ਼ਿਆਂ ਦੇ ਖਿਲਾਫ ਹੈ। ਅਸੀਂ ਜੋ ਵੀ ਤੁਸੀਂ ਸਾਡੇ ਜਿੰਮੇ ਡਿਊਟੀ ਲਾਓਗੇ, ਅਸੀਂ ਕਰਾਂਗੇ, ਪਰ ਨਸ਼ੇ ਦੇ ਨਾਲ ਨਾਲ ਜਿਹੜੀਆਂ ਕਾਲੀਆਂ ਭੇਡਾਂ ਇੱਥੇ ਅੰਦਰ ਬੈਠੀਆਂ ਨੇ, ਉਹਨਾਂ ਵੱਲ ਵੀ ਧਿਆਨ ਦੇਣ।
ਮੈਂ ਜੀ ਦਿਨੇਸ਼ ਕੁਮਾਰ ਮੁੰਨਾ ਤੇ ਰੇਹੜੀ ਫੜੀ ਯੂਨੀਅਨ ਪ੍ਰਧਾਨ ਤੇ ਈ ਰਿਕਸ਼ਾ ਯੂਨੀਅਨ। ਮੀਟਿੰਗ ਜੀ ਨਸ਼ਿਆਂ ਦੇ ਬਾਰੇ ਅੱਜ ਹੋਈ ਆ। ਇੱਕ ਸਰਕਾਰ ਨੇ ਜਿਹੜੀ ਮੁਹਿੰਮ ਚਲਾਈ ਆ, ਬਹੁਤ ਵਧੀਆ ਜਿਹੜੀ ਮੁਹਿੰਮ ਚਲਾਈ ਆ ਕਿ ਜਿਹੜੇ ਨਸ਼ਿਆਂ ਦੇ ਵਿਰੋਧ ਦੇ ਵਿੱਚ ਇਹ ਜਿਹੜੀ ਇੱਕ ਕ੍ਰਾਂਤੀ ਚੱਲਣ ਲੱਗੀ ਆ।
ਮੈਂ ਤੇ ਇਹ ਜਿਹੜੀ ਮਤਲਬ ਕਹਿੰਦਾ ਏਡੀਸੀ ਸਾਹਿਬ ਨੇ ਮੀਟਿੰਗ ਹੈ ਕਰਾਈ ਜਾਂ ਏਡੀਸੀ ਸਾਹਿਬ ਨੇ ਸਾਨੂੰ ਜੋ ਦੱਸਿਆ ਵਾ, ਮੈਂ ਬਹੁਤ ਧੰਨਵਾਦ ਹਾਂ ਏਡੀਸੀ ਸਾਹਿਬ ਦਾ ਕਿ ਜਿਹੜੀ ਇਹਨਾਂ ਨੇ ਮੀਟਿੰਗ ਸੱਦ ਕੇ ਦੁਕਾਨਦਾਰ ਭਰਾਵਾਂ ਨੂੰ ਅਤੇ ਸ਼ਹਿਰ ਦੇ ਜਿੰਨੇ ਲੋਕ ਆ ਉਹਨਾਂ ਨੂੰ ਸੱਦ ਕੇ ਇਸ ਬਾਰੇ ਜਾਗਰੂਕ ਕੀਤਾ। ਉਹਨਾਂ ਨੇ ਸਾਨੂੰ ਇਹ ਦੱਸਿਆ ਵਾ ਕਿ ਤੁਸੀਂ ਘਰ ਘਰ ਜਾਂ ਆਪਣੀਆਂ ਦੁਕਾਨਾਂ 'ਤੇ ਜਾਂ ਆਪਣੀ ਸ਼ੋਪਾਂ ਦੇ ਉੱਤੇ ਜੇ ਕੋਈ ਨਸ਼ਾ ਵੇਚਦਾ ਪਿਆ ਜਾਂ ਕੋਈ ਵੀ ਇਹੋ ਜਿਹਾ ਕੰਮ ਕਰਦਾ ਵਾ, ਉਹ ਤੁਹਾਡੇ ਕੋਲ ਆਉਂਦਾ ਵਾ ਦੁਕਾਨਾਂ ਦੇ ਉੱਤੇ, ਤੇ ਤੁਸੀਂ ਉਹਦੇ ਬਾਰੇ ਇਤਲਾਹ ਦਿਓ ਪੁਲਿਸ ਨੂੰ, ਠੀਕ ਆ। ਕਿਉਂਕਿ ਚਲੋ ਇਹ ਸਾਡਾ ਜਿਹੜਾ ਇੱਕ ਇਨਸਾਨੀਅਤ ਫਰਜ਼ ਬਣਦਾ ਵਾ ਕਿ ਜਿਹੜਾ ਵੀ ਮਤਲਬ ਕਿ ਕੋਈ ਜਿਹੜਾ ਦੇਸ਼ ਵਿਰੋਧੀ ਜਿਹੜਾ ਨਸ਼ੇ ਪੱਤੇ ਜੋ ਵੇਚਦਾ ਵਾ, ਤੇ ਉਹ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਤਾਂ ਹੀ ਬਚ ਸਕਦੀ ਆ ਕਿ ਜੇ ਆਪਾਂ ਉਹਨੂੰ ਅਸੀਂ ਡੱਕਾਂਗੇ। ਤੇ ਮੈਂ ਆਪਣੇ ਸ਼ਹਿਰ ਵਾਸੀਆਂ ਨੂੰ ਕਹਿੰਦਾ, ਇਸ ਕ੍ਰਾਂਤੀ ਦੇ ਅੱਗੇ ਆਓ ਔਰ ਪੁਲਿਸ ਪ੍ਰਸ਼ਾਸਨ ਦਾ ਸਹਿਯੋਗ ਦਿਓ। ਜਿਹੜੇ ਇਹੋ ਜਿਹੇ ਨਸ਼ੇ ਜਾਂ ਵੇਚਦੇ ਨੇ ਜਾਂ ਟੀਕੇ ਲਾਉਂਦੇ ਆ ਜਾਂ ਕਿਸੇ ਵੀ ਕਿਸਮ ਦਾ ਕੋਈ ਨਸ਼ਾ ਵੇਚਦਾ ਜਾਂ ਪੀਂਦਾ ਵਾ, ਉਹਦਾ ਜਿਹੜਾ ਪੁਲਿਸ ਪ੍ਰਸ਼ਾਸਨ ਨੂੰ ਦੱਸਿਆ ਜਾਵੇ, ਕਿਉਂਕਿ ਪੁਲਿਸ ਪ੍ਰਸ਼ਾਸਨ ਉਹ 'ਤੇ ਕਾਰਵਾਈ ਕਰਕੇ ਜਾਂ ਜਿਹੜੇ ਕੋਈ ਨਸ਼ੇ ਕਰ ਰਹੇ ਆ, ਹੋਸਪਿਟਲਾਂ ਦੇ ਵਿੱਚ ਜਿਹੜੇ ਨਸ਼ੇ ਛੁਡਾਊ ਕੇਂਦਰ ਆ, ਬਹੁਤ ਵਧੀਆ ਜਿਹੜੀ ਉਹਦੇ ਵਿੱਚ ਇਸ ਵੇਲੇ ਜਿਹੜੀਆਂ ਸਹੂਲਤਾਂ ਜਿਹੜੇ ਏਡੀਸੀ ਸਾਹਿਬ ਕਹਿੰਦੇ ਅਸੀਂ ਦਿੱਤੀਆਂ ਹੋਈਆਂ ਵਾ। ਕਿਉਂਕਿ ਅਸੀਂ ਇਹ ਚੀਜ਼ ਨੂੰ ਲੈ ਕੇ ਚੱਲਦੇ ਹਾਂ ਕਿ ਵਾਕਈ ਠੀਕ ਆ ਕਿ ਜੇ ਉੱਥੇ ਬੱਚਾ ਜਿਹੜਾ ਕੋਈ ਨਸ਼ਾ ਕਰਦਾ ਜਾਂ ਗਲਤ ਰਸਤੇ 'ਚ ਪੈ ਗਿਆ ਵਾ, ਉਹ ਜੇ ਉੱਥੇ ਜਾ ਕੇ ਸੁਧਰ ਸਕਦਾ ਤੇ ਇਹਦੇ ਵਰਗੀ ਕੋਈ ਚੀਜ਼ ਹੀ ਨਹੀਂ ਆ।